ਅਸਲਾਮੁਅਲੈਕੁਮ, ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ।
ਅਸਲਾਮੁਅਲੈਕੁਮ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ।
Welcome ਕਰਦੇ ਹਾਂ ਤੁਹਾਡੇ ਆਪਣੇ ਚੈਨਲ ਤੇ ਜਿਹਦਾ ਨਾਮ ਹੈ Punjab.
Chardikla Punjab.
ਤੇ ਲੋ ਜੀ, ਗੁਰਨਾਮ ਭੁੱਲਰ ਜੀ ਦਾ ਹੁਣੇ ਹੁਣੇ ਜਿਹੜਾ ਕੁਝ ਟਾਈਮ ਪਹਿਲੇ ਜਿਹੜਾ ਹੈ ਉਹਨਾਂ ਦਾ,
4 ਕੁ ਘੰਟਿਆਂ ਪਹਿਲੇ ਟ੍ਰਿਬਿਊਸ਼ਨ ਆਇਆ ਹੈ ਰਾਜਵੀਰ ਜਵੰਦਾ ਵੀਰੇ ਨੂੰ
ਹੂੰ।
ਹਾਂਜੀ,
ਤੇ ਉਹ ਤੁਹਾਡੇ ਨਾਲ ਸਾਂਝਾ ਕਰਦੇ ਆ, ਫਿਰ ਬਾਅਦ ਚ ਕਰਾਂਗੇ ਗੱਲਬਾਤ ਇਹਦੇ ਤੇ।
ਗੱਲਬਾਤ ਚਲੋ ਲਾਓ।
ਬਿਲਕੁਲ।
ਤੁਸੀਂ ਸਾਰੇ ਜਾਣਦੇ ਹੋ, ਕੁਝ ਦਿਨ ਪਹਿਲਾਂ ਸਾਡਾ ਪਿਆਰਾ ਵੀਰ ਰਾਜਵੀਰ ਸਾਨੂੰ ਅਲਵਿਦਾ ਆਖ ਗਿਆ। ਅੱਜ ਸੱਚੀ ਮੁੱਚੀ ਮੈਂ 8th class ਸੀ ਜਦੋਂ ਦਾ ਗਾਉਣ ਲੱਗ ਗਿਆ। ਅੱਜ ਪਹਿਲੀ ਵਾਰ ਮਨ ਮਾਯੂਸ ਹੈ ਸਟੇਜ ਤੇ ਆਉਣ ਲਈ, ਪਰ ਜ਼ਿੰਦਗੀ ਕਦੀ ਰੁਕਦੀ ਨਹੀਂ। ਇਹੀ ਸ਼ਾਇਦ ਉਹਦੇ ਵੀ ਥਾਟ ਸੀ ਕਿ ਜ਼ਿੰਦਗੀ ਨੂੰ ਜਿਉਣਾ ਚਾਹੀਦਾ, ਪਰ ਦੋ ਲਾਈਨਾਂ ਉਹਦੇ ਲਈ, ਉਸ ਤੋਂ ਬਾਅਦ ਮੈਂ ਪ੍ਰੋਗਰਾਮ ਦਾ ਆਗਾਜ਼ ਕਰਾਂ।
ਮਾਏ ਨੀ ਮਾਏ, ਮੈਂ ਇੱਕ ਸ਼ਿਕਰਾ ਯਾਰ ਬਣਾਇਆ, ਉਹਦੇ ਸਿਰ ਤੇ ਕਲਗੀ ਤੇ ਪੈਰੀਂ ਝਾਂਜਰ, ਨੀ ਉਹ ਚੋਗ ਚੁਗੇਂਦਾ ਆਇਆ। ਚੂਰੀ ਕੁੱਟਾ ਤੇ ਉਹ ਖਾਂਦਾ ਨਹੀਂ, ਉਹਨੂੰ ਦਿਲ ਦਾ ਮਾਸ ਖਵਾਇਆ। ਇੱਕ ਉੱਡਣੀ ਨੀ ਉਹ ਐਸੀ ਉੱਡਿਆ, ਉਹਨੇ ਪਰਤ ਨਾ ਫੇਰਾ ਪਾਇਆ, ਉਹਨੇ ਪਰਤ ਨਾ ਫੇਰਾ ਪਾਇਆ। ਮੈਂ ਇੱਕ ਸ਼ਿਕਰਾ ਯਾਰ ਬਣਾਇਆ।
ਇੱਕ ਵਾਰ ਜ਼ੋਰਦਾਰ ਤਾੜੀ ਉਹਨੂੰ ਸ਼ਰਧਾਂਜਲੀ ਦੇ ਤੌਰ ਤੇ ਪ੍ਰਮਾਤਮਾ ਨੂੰ ਚਰਨਾਂ ਨਾਲ ਲਾਵੇ। ਆਓ ਜੀ, ਪ੍ਰੋਗਰਾਮ ਦਾ ਆਗਾਜ਼, ਇਹੀ ਜ਼ਿੰਦਗੀ ਦੀ ਸੱਚਾਈ, ਅੱਗੇ ਅੱਗੇ ਵਧਣਾ ਪੈਣਾ। ਆਓ ਇਹ ਪ੍ਰੋਗਰਾਮ, ਇਹਨਾਂ ਮੋਮੈਂਟਸ ਨੂੰ, ਇਹ ਕੀਮਤੀ ਪਲਾਂ ਨੂੰ ਰੱਜ ਕੇ ਮਾਣੀਏ ਤੇ ਜ਼ਿੰਦਗੀ ਦੇ ਸਾਹ ਜਿੰਨੇ ਵੀ ਪ੍ਰਮਾਤਮਾ ਨੇ ਬਖਸ਼ੇ, ਇੱਕ ਦੂਜੇ ਨਾਲ ਪਿਆਰ ਮੁਹੱਬਤ ਨਾਲ ਰਲ ਮਿਲ ਕੇ ਇੱਕ ਦੀ ਆਓ ਦੁਆਵਾਂ ਇੱਕ ਦੂਜੇ ਲਈ ਕਰੀਏ। ਜੁਗ ਜੁਗ ਜੀ ਸੋਹਣੇ। ਆਓ ਜੀ।
ਇਹ ਜੋ ਤੇਰਾ ਮੇਰਾ ਮੇਲ, ਰੂਹਾਂ ਦਾ ਸੁਮੇਲ, ਅਸੀਂ ਤੇਰੇ ਨਾਲ ਪੂਰੇ ਜਿਵੇਂ ਪਾਣੀਆਂ ਨਾਲ ਤੇਲ। ਇਹ ਜੋ ਤੇਰਾ ਮੇਰਾ ਮੇਲ, ਰੂਹਾਂ ਦਾ ਸੁਮੇਲ, ਅਸੀਂ ਤੇਰੇ ਨਾਲ ਪੂਰੇ ਜਿਵੇਂ ਪਾਣੀਆਂ ਨਾਲ ਤੇਲ। ਮੁਹੱਬਤਾਂ ਦਾ ਬਾਗ ਲੱਗ ਜੇ, ਤੇਰੀ ਵੱਤਰ ਜ਼ਮੀਨ ਰਹੇ। ਓ ਜੁਗ ਜੁਗ ਜੀ ਸੋਹਣਿਆ, ਸ਼ਾਲਾ ਦੁਨੀਆ ਰੰਗੀਨ ਰਹੇ। ਓ ਜੁਗ ਜੁਗ ਜੀ ਸੋਹਣਿਆ, ਸ਼ਾਲਾ ਦੁਨੀਆ ਰੰਗੀਨ ਰਹੇ। ਤੇਰੇ ਸਾਹਾਂ ਦੀ ਸੁਗੰਧ, ਮੈਨੂੰ ਚੜੇ ਤੇਰਾ ਰੰਗ, ਪਿੱਛੇ ਆਪੇ ਤੁਰ ਪੈਣਾ, ਸਾਡੇ ਅੱਗਿਓਂ ਤਾਂ ਲੰਘ। ਤੇਰੇ ਸਾਹਾਂ ਦੀ ਸੁਗੰਧ, ਮੈਨੂੰ ਚੜੇ ਤੇਰਾ ਰੰਗ, ਪਿੱਛੇ ਆਪੇ ਤੁਰ ਪੈਣਾ, ਸਾਡੇ ਅੱਗਿਓਂ ਤਾਂ ਲੰਘ। ਸਾਡੀ ਉਮਰ ਵੀ ਤੈਨੂੰ ਲੱਗ ਜੇ, ਤੇਰੀ ਜ਼ਿੰਦਗੀ ਹਸੀਨ ਰਹੇ। ਓ ਜੁਗ ਜੁਗ ਜੀ ਸੋਹਣਿਆ, ਸ਼ਾਲਾ ਦੁਨੀਆ ਰੰਗੀਨ ਰਹੇ। ਓ ਜੁਗ ਜੁਗ ਜੀ ਸੋਹਣਿਆ, ਸ਼ਾਲਾ ਦੁਨੀਆ ਰੰਗੀਨ ਰਹੇ। ਤੇਰਾ ਚੀਜ਼ ਕੀ ਜਾਨ, ਕਰਾਂ ਜਿੰਦ ਕੁਰਬਾਨ, ਤੇਰੇ ਨਾਲ ਹੀ ਜਿਉਣਾ ਸਾਡਾ ਤੂੰ ਹੀ ਸਨਮਾਨ।
ਤੇਰਾ ਚੀਜ਼ ਕੀ ਆ, ਕਰਾਂ ਜਿੰਦ ਕੁਰਬਾਨ, ਤੇਰੇ ਨਾਲ ਹੀ ਜਿਉਣਾ, ਸਾਡਾ ਤੂੰ ਹੀ ਸਨਮਾਨ। ਜੱਗ ਉੱਤੇ ਗਿੱਲ ਰੌਂਦ ਆ, ਤੇਰਾ ਨਾਮ ਮਹਿਰੀਨ ਰਹੇ। ਓ ਜੁਗ ਜੁਗ ਜੀ ਸੋਹਣਿਆ, ਸ਼ਾਲਾ ਦੁਨੀਆ ਰੰਗੀਨ ਰਹੇ। ਓ ਜੁਗ ਜੁਗ ਜੀ ਸੋਹਣਿਆ, ਸ਼ਾਲਾ ਦੁਨੀਆ ਰੰਗੀਨ ਰਹੇ। ਓ ਸ਼ਾਲਾ ਦੁਨੀਆ ਰੰਗੀਨ ਰਹੇ। ਓ ਸ਼ਾਲਾ ਦੁਨੀਆ ਰੰਗੀਨ ਰਹੇ।
ਸੋਹਣਾ ਗਾਇਆ ਵੈਸੇ ਵੀ ਆ ਗਾਣਾ ਇਹਨਾਂ ਦਾ ਬਹੁਤ ਵਧੀਆ ਹੈ, ਜੁਗ ਜੁਗ ਜੀ ਸੋਹਣਿਆ।
ਬਹੁਤ ਵਧੀਆ ਔਰ ਬਹੁਤ ਸੋਹਣਾ ਗਾਇਆ। ਇਸ ਤੋਂ ਚੰਗੀ ਦੁਆ ਕਿਸੇ ਵਾਸਤੇ ਕੀ ਹੋ ਸਕਦੀ ਕਿ ਜੁਗ ਜੁਗ ਜੀ
ਹਾਂ,
ਜੀ ਸੋਹਣਿਆ।
ਤੂੰ।
ਸੋਹਣਿਆ, ਸ਼ਾਲਾ ਦੁਨੀਆ ਰੰਗੀਨ, ਮੇਰੀ ਜ਼ਿੰਦਗੀ ਵੀ ਤੈਨੂੰ ਲੱਗ ਜਾਵੇ।
ਹਾਂ। ਬਹਰਹਾਲ ਰਾਜਵੀਰ ਜਵੰਦਾ ਦੇ ਬਾਰੇ ਚ ਵੀ ਬਹੁਤ ਸੋਹਣੇ ਅਲਫਾਜ਼ ਕਹੇ ਗਏ
ਹਮ।
ਹਾਂ, ਸ਼ੁਰੂ ਚ।
ਨੇ ਕਿ ਮੈਂ ਇੱਕ ਸ਼ਿਕਰਾ ਯਾਰ ਬਣਾਇਆ ਸੀ।
ਸ਼ੁਰੂ ਦੇ ਵਿੱਚ ਉਹਨਾਂ ਨੇ ਨਾ ਰਾਜਵੀਰ ਜਵੰਦਾ ਨੂੰ ਜਿਹੜੀ ਟ੍ਰਿਬਿਊਸ਼ਨ ਦਿੱਤੀ ਹੈ, ਬਹੁਤ ਅੱਛੀ ਸੀ।
ਹਾਂ, ਉਹਨਾਂ ਨੇ ਕਿਹਾ, ਹਾਂ, ਉਹਨਾਂ ਨੇ ਕਿਹਾ ਕਿ ਜ਼ਿੰਦਗੀ ਰੁਕ ਨਹੀਂ ਸਕਦੀ, ਜ਼ਿੰਦਗੀ
ਹਮ।
ਨਹੀਂ ਰੋਕ ਸਕਦੇ,
ਹਮ।
ਨੂੰ ਹਰ ਕੋਈ ਜਿਉਣ ਵਾਸਤੇ ਜੀਂਦਾ ਹੈ।
ਵਾਕਈ ਸਹੀ ਗੱਲ ਹੈ।
ਰਾਜਵੀਰ
ਹਮ।
ਬਿਲਕੁਲ।
ਭਾਜੀ ਵੀ ਜ਼ਿੰਦਗੀ ਨੂੰ ਅੱਗੇ ਜੀਣਾ ਚਾਹੁੰਦੇ ਸੀਗੇ,
ਜੀਣਾ ਚਾਹੁੰਦੇ ਸੀ, ਲੇਕਿਨ ਰੱਬ ਨੇ
ਹਮ।
ਲੇਕਿਨ ਕੀ ਆ, ਰੱਬ ਨੇ
ਉਹਨਾਂ ਨੂੰ ਮੌਕਾ ਨਹੀਂ ਦਿੱਤਾ ਬਸ।
ਹਮ।
ਮੌਕਾ ਨਹੀਂ ਦਿੱਤਾ। ਜ਼ਿੰਦਗੀ ਖਤਮ ਨਹੀਂ ਹੁੰਦੀ, ਹੁਣ ਜ਼ਿੰਦਗੀ ਚੱਲਦੀ ਰਹਿਣੀ ਆ
ਬਿਲਕੁਲ, ਐਵੇਂ ਹੀ ਲੱਗਦੇ ਰਹਿਣੇ ਆ, ਅਖਾੜੇ ਲੱਗਦੇ ਰਹਿਣੇ ਆ ਲੋਕਾਂ ਨੇ।
ਅਖਾੜੇ ਲੱਗਦੇ ਰਹਿਣੇ, ਸਭ ਨੇ ਸਭ ਕੁਝ ਕਰਨਾ।
ਸਾਰਾ ਕੁਝ,
ਲੇਕਿਨ ਰਾਜਵੀਰ ਨੇ ਨਹੀਂ ਹੋਣਾ।
ਭਾਜੀ ਰਾਜਵੀਰ ਨੇ ਨਹੀਂ ਆਉਣਾ, ਉਹਨਾਂ ਦੇ ਘਰ ਵਾਲਿਆਂ ਨੇ ਵੀ ਆਹਿਸਤਾ ਆਹਿਸਤਾ ਸੰਭਲ ਹੀ ਜਾਣਾ ਹੈ, ਸਭ ਨੇ ਸਭ ਕੁਝ ਕਰਨ ਲੱਗ ਜਾਣਾ ਹੈ।
ਲੇਕਿਨ ਮਾਂ ਨੇ ਨਹੀਂ।
ਤੇ ਲੇਕਿਨ ਬਸ ਉਹਨਾਂ ਨੇ ਵਾਪਸ ਨਹੀਂ ਆਉਣਾ।
ਮਾਂ ਨਹੀਂ ਭੁੱਲ ਸਕਦੀ, ਬੀਵੀ ਨੇ ਵੀ ਨਹੀਂ ਭੁੱਲਣਾ, ਮਤਲਬ ਫੈਮਿਲੀ ਨੂੰ ਸਭ ਤੋਂ ਜ਼ਿਆਦਾ।
ਮੈਂ ਉਹੀ ਗੱਲ ਮੈਂ ਗੱਲ ਸੁਣ ਰਹੀ ਸੀ ਨਾ, ਮੈਂ ਸੁਣ ਦੇਖ ਰਹੀ ਸੀ, ਮੈਂ ਕਿਹਾ ਹੁਣ ਦੇਖ ਲਓ ਕਿ ਆਂਟੀ ਦੇ ਸਾਹਮਣੇ ਆਂਟੀ ਦੇ ਵੱਡੇ ਬੇਟੇ ਦਾ ਨਾਮ ਲਈਏ ਨਾ ਇਮਰਾਨ ਭਾਈ ਦਾ, ਆਂਟੀ ਦੀ ਅੱਖਾਂ 'ਚੋਂ ਉਸੇ ਟਾਈਮ ਪਾਣੀ ਨਿਕਲ ਆਉਂਦਾ ਹੈ।
ਹਾਂ, ਤੇ ਸਾਡਾ ਵੈਸੇ
ਅਮਰੀਨ ਦੇ ਪੋਤੇ
ਮਤਲਬ
ਆਪ ਆਪਣਾ ਆਪ ਅਸੀਂ
ਜਦੋਂ ਵੀ ਮੈਂ।
ਹਾਂ,
ਮੈਂ ਆਪਣੇ ਸਕੂਲ ਵਿੱਚ ਕਿਸੇ ਦੀ ਕੋਈ ਡੈਥ ਹੋਈ ਹੋਵੇ ਤੇ ਅਸੀਂ ਉਹਨਾਂ ਵਾਸਤੇ ਦੁਆ ਮੰਗਣ ਬਈਏ ਤੇ ਮੈਨੂੰ ਉੱਥੇ ਮੇਰਾ ਭਰਾ ਯਾਦ ਆ ਜਾਂਦਾ ਸੀ, ਉੱਥੇ ਰੋਣ ਲੱਗ।
ਉਹੀ ਕਿ ਮਤਲਬ ਮਾਂ ਸਿਆ ਦੁੱਖ ਰਹਿਣਾ, ਮਾਂ ਸਾਹਮਣੇ ਤੁਸੀਂ ਜਦੋਂ ਵੀ ਨਾਮ ਲੈਣਾ ਨਾ, ਮਾਂ ਦੀਆਂ ਅੱਖਾਂ 'ਚੋਂ ਪਾਣੀ ਨਿਕਲਣ ਲੱਗ ਜਾਣਾ, ਪਾਣੀ ਬਾਹਰ ਆ ਜਾਣਾ।
ਹਮ। ਹਮ। ਬਿਲਕੁਲ।
ਮਾਂ ਨੇ ਨਹੀਂ ਕਦੀ ਭੁੱਲਣਾ ਉਹ ਦੁੱਖ, ਮਾਂ ਨੂੰ ਇਸ ਦੁੱਖ ਨੇ ਬਿਮਾਰ ਕਰ ਦੇਣਾ।
ਹਮ। ਸਹੀ ਗੱਲ ਹੈ, ਸ਼ਿਕਰਾ ਯਾਰ ਸੀ।
ਸ਼ਿਕਰਾ ਯਾਰ।
ਸ਼ਿਕਰਾ ਯਾਰ, ਉਹਨਾਂ ਨੇ ਸਹੀ ਟਾਈਟਲ ਦਿੱਤਾ ਰਾਜਵੀਰ ਨੂੰ।
ਬਾਕੀ ਬਹੁਤ ਸੋਹਣਾ ਉਹਨਾਂ ਨੇ ਸ਼ੁਰੂ 'ਚ ਲਫ਼ਜ਼ ਬੋਲੇ ਤੇ ਜੋ ਉਹਨਾਂ ਨੇ ਬਾਅਦ 'ਚ ਗਾਇਆ ਉਹ ਵੀ ਬਹੁਤ ਵਧੀਆ ਗਾਇਆ।
ਹੂੰ।
ਹਮ।
ਬਾਕੀ ਸਾਰਿਆਂ ਨੇ ਟ੍ਰਿਬਿਊਟ ਕਰਨੇ ਆ, ਸਾਰਿਆਂ ਨੇ ਭਾਜੀ ਨੂੰ ਯਾਦ ਕਰਨਾ ਹੈ।
ਹਾਂਜੀ, ਹੁਣ ਸਭ ਕਰਨਗੇ ਹਮ।
ਅਸੀਂ ਵੀ ਹਮੇਸ਼ਾ ਯਾਦ ਕਰਦੇ ਰਵਾਂਗੇ, ਜਿੰਦੇ ਅਸੀਂ ਅੱਜ ਵੀ ਸਿੱਧੂ ਭਾਜੀ ਨੂੰ ਨਹੀਂ ਨਾ ਭੁੱਲੇ,
ਹਮ।
ਅਸੀਂ ਰਾਜਵੀਰ ਜਵੰਦਾ ਭਾਜੀ ਨੂੰ ਵੀ ਨਹੀਂ ਕਦੀ ਭੁੱਲਣ ਲੱਗੇ।
ਅਸੀਂ ਆਪਣੇ ਇਸ ਗੱਭਰੂ ਨੂੰ ਵੀ ਨਹੀਂ ਭੁੱਲਣਾ, ਕਦੇ ਨਹੀਂ ਭੁੱਲਣਾ, ਕਿਉਂਕਿ ਹਮੇਸ਼ਾ ਜਿਹੜਾ ਹੈ ਨਾ ਉਹ ਬੰਦਾ ਯਾਦ ਰਹਿੰਦਾ ਹੈ ਜਿਹੜਾ ਚੰਗਾ ਹੁੰਦਾ ਹੈ, ਦਿਲ ਦਾ
ਚੰਗਾ।
ਬਿਲਕੁਲ।
ਚੰਗਾ ਹੁੰਦਾ ਹੈ।
ਹਾਂਜੀ।
ਹਮੇਸ਼ਾ ਯਾਦ ਕਰਦੇ ਰਵਾਂਗੇ। ਬਾਕੀ ਆਹ ਟ੍ਰਿਬਿਊਸ਼ਨ ਤੁਹਾਨੂੰ ਕਿਵੇਂ ਲੱਗੀ, ਤੁਸੀਂ ਕਮੈਂਟ ਕਰਕੇ ਦੱਸਣਾ ਹੈ। ਮਿਲਦੇ ਹਾਂ ਨੈਕਸਟ ਵੀਡੀਓ 'ਚ। ਹੱਸਦੇ ਰਹੋ, ਵਸਦੇ ਰਹੋ ਤੇ ਰੱਬ ਸਾਰਿਆਂ ਨੂੰ ਚੜ੍ਹਦੀ
ਸਭ ਨੂੰ ਚੜ੍ਹਦੀ ਕਲਾ ਚ ਰੱਖੇ।
ਚੜ੍ਹਦੀ ਕਲਾ 'ਚ ਰੱਖੇ।
ਕਲਾ 'ਚ ਰੱਖੇ।